ਬਾਬਿਓ, ਸਵਾਗਤ ਆ ਤੁਹਾਡਾ Happy tv channel ਤੇ। ਉਮੀਦ ਕਰਦੇ ਹਾਂ ਵੀ ਸਾਰੇ ਠੀਕ ਠਾਕ ਹੋਵੋਗੇ, ਰਾਜੀ ਖੁਸ਼ੀ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਬਾਬਿਓ, ਅੱਜ ਆਪਾਂ ਲੱਗੇ ਹੋਏ ਆ ਮੱਕੀ ਤੇ ਕਰਨ ਸਪਰੇਅ ਨਦੀਨ ਨਾਸ਼ਕ। ਇੱਕ ਪਹਿਲਾਂ ਵੀ ਸਪਰੇਅ ਕੀਤੀ ਸੀ ਆਪਾਂ ਨੇ ਸਟੰਪ, ਠੀਕ ਹੈ ਜੀ। ਪਰ ਆਹ ਕੀਲਾ ਜਿਹੜਾ ਆਪਣਾ ਮੋਟਰ ਵਾਲਾ, ਇਹਦੇ ਵਿੱਚ ਕੱਖ ਬਹੁਤ ਜ਼ਿਆਦਾ ਹੁੰਦੇ ਨੇ, ਮੋਥਾ ਜਿਹਾ ਬਾਹਲਾ ਹੁੰਦਾ ਗਾ, ਤੇ ਉਹਦੇ ਲਈ ਆਪਾਂ ਨੂੰ ਸਪਰੇਅ ਕਰਨੀ ਪੈਣੀ ਆ। ਹੁਣ ਹੋ ਗਏ 15-16 ਦਿਨ ਆਪਣੀ ਮੱਕੀ ਬੀਜੀ ਨੂੰ, ਹੁਣ ਆਪਾਂ ਇਹ ਸਪਰੇਅ ਕਰਾਂਗੇ ਨਦੀਨਾਂ ਵਾਲੀ। A to Z ਜਾਣਕਾਰੀ ਦਵਾਂਗੇ, ਕਿਹੜੀ ਦਵਾਈ ਵਰਤਾਂਗੇ, ਕਿੰਨੀ ਡੋਜ਼ ਪਾਵਾਂਗੇ, ਠੀਕ ਹੈ ਜੀ। ਆਜੋ ਪਹਿਲਾਂ ਤੁਹਾਨੂੰ ਮੱਕੀ ਦਿਖਾਉਂਦੇ ਆ ਆਪਾਂ ਜੀ। ਇਹ ਆ ਆਪਣੀ ਮੱਕੀ, ਠੀਕ ਹੈ ਜੀ, ਬਾਇਰ ਦੀ 9208। ਪਰ ਇੱਥੇ ਮੋਥਾ ਬਾਹਲਾ ਜ਼ਿਆਦਾ ਹੁੰਦਾ ਗਾ ਆਪਣੀ ਮੱਕੀ 'ਚ। ਪਿਛਲੀ ਵਾਰ ਵੀ ਐਂ ਹੋਇਆ ਸੀਗਾ, ਪਰ ਇਹਦਾ ਹੱਲ ਹੈਗਾ ਆਪਣੇ ਕੋਲੇ। ਬਾਇਰ ਦੀ ਹੈਗੀ ਹੈਗੀ ਆਪਣੇ ਕੋਲ ਲੋਟਸ, ਠੀਕ ਹੈ ਜੀ। ਉਹਦੇ ਨਾਲ ਪਾਵਾਂਗੇ ਐਟਰਾਜਨ, ਇਹਦਾ ਕਰਾਂਗੇ ਜਮਾ ਸਫਾਇਆ। ਜਿਹੜਾ ਉਧਰ ਆਪਣਾ ਕੀਲਾ ਬੀਜਿਆ ਹੋਇਆ ਮੱਕੀ ਦਾ, ਉਹ 'ਚ ਭੋਰਾ ਕੱਖ ਨਹੀਂ ਹੁੰਦੇ ਹੈਗੇ, ਐਨ ਸਾਫ਼ ਖੜਾ ਪੂਰਾ। ਪਰ ਆਹ ਜਿਹੜਾ 7-8 ਵਿੱਘੇ ਥਾਂ ਆ, ਇਹ 'ਚ ਬਾਹਲਾ ਜ਼ਿਆਦਾ ਮੋਥਾ ਹੁੰਦਾ ਗਾ। ਤੇ ਹੁਣ ਇਹਦਾ ਆਪਾਂ ਕਰਦੇ ਹਾਂ ਹੱਲ। ਆਹ ਦੇਖੋ, ਤੇ ਹੁਣ ਇਹਦੇ ਲਈ ਆਪਾਂ ਇਹਦਾ ਕਰਦੇ ਹਾਂ ਹੱਲ। ਸਪਰੇਅ ਲਿਆਂਦੀ ਆਪਾਂ ਨੇ ਤੇ ਆਪਣਾ ਸੈਟਅਪ ਇੱਧਰ ਲੱਗਿਆ ਪਿਆ ਪੂਰਾ। ਤੇ ਹੁਣ ਲੱਗਦੇ ਹਾਂ ਆਪਾਂ ਘੋਲ ਬਣਾ ਕੇ ਸਪਰੇਅ ਕਰਨ। ਘੋਲ ਆਪਾਂ ਨੇ ਬਣਾ ਲਿਆ ਮੈਂ, ਤੇ ਆਹ ਦੇਖੋ, ਆਪਾਂ ਨੇ ਵਰਤੀ ਆ ਬਾਇਰ ਦੀ ਲੋਟਸ, ਠੀਕ ਹੈ ਜੀ, ਤੇ ਨਾਲ ਪਾਈ ਆ ਇਹਦੇ ਐਟਰਾਜਨ, ਕਿਉਂਕਿ ਆਪਣੇ ਬਰੀਕ ਬਰੀਕ ਕੱਖ ਨੇਗੇ, ਉਹਦੇ ਲਈ ਐਟਰਾਜਨ ਬੈਸਟ ਆ ਪੂਰੀ। ਆਪਾਂ 1 ਏਕੜ ਤੇ ਇਹ ਡੱਬਾ ਪਾਇਆ ਇੱਕ, ਤੇ ਆਹ ਇੱਕ ਇੱਕ ਪੰਜ ਅੱਧਾ ਕਿਲੋ ਇਹ ਪਾਈ ਹੈਗੀ 1 ਏਕੜ ਤੇ, ਠੀਕ ਹੈ ਜੀ। ਤੇ ਹੁਣ ਸਪਰੇਅ ਕਰਨ ਲੱਗਦੇ ਆ। ਜਮਾ ਸਪਰੇਅ ਐਨ ਜਮਾ ਸ਼ਾਮ ਨੂੰ ਕਰਨੀ ਆ ਇਹ, ਜਦੋਂ ਬਹੁਤ ਜ਼ਿਆਦਾ ਧੁੱਪ ਘਟ ਜੇ, ਐਨ ਜਮਾ ਬਸ ਦਿਨ ਛਿਪਣ ਵਾਲਾ ਹੀ ਹੋਵੇ, ਠੀਕ ਹੈ ਜੀ। ਜਿਵੇਂ ਹੁਣ ਟਾਈਮ ਹੈਗਾ, ਇਹ ਜਮਾ ਬੈਸਟ ਹੈਗਾ। ਆ ਦੇਖੋ, ਹੁਣ ਦੇਖ ਲਓ ਕਿੰਨੇ ਕੱਖ ਨੇ। ਸਪਰੇਅ ਕਰਨ ਤੋਂ ਬਾਅਦ ਦੇਖਿਓ ਤੁਸੀਂ, ਜਮਾ ਐਨ ਸਾਫ਼ ਕਰ ਦੇਣੇ ਇਹਨੇ ਨੇ। ਬਾਹਲਾ ਵਧੀਆ ਰਿਜ਼ਲਟ ਆ ਬਾਇਰ ਦੀ ਲੋਟਸ ਦਾ। ਵੀ ਉਹ ਜਿਹੜੀ ਪਹਿਲਾਂ ਆਪਾਂ ਸਟੰਪ ਕੀਤੀ ਸੀ, ਉਹਨੇ ਕਿਤੇ ਕਿਤੇ ਕੰਮ ਕੀਤਾ, ਕਿਤੇ ਕਿਤੇ ਕੀਤਾ ਨਹੀਂ ਹੈਗਾ ਕੰਮ। ਪਤਾ ਨਹੀਂ ਕੀ ਫਾਲਟ ਸੀ, ਦਵਾਈ 'ਚ ਹੀ ਫਾਲਟ ਸੀ ਜਾਂ ਬਸ ਕਰਨ 'ਚ ਹੀ ਕੁਝ ਗਲਤ ਹੋ ਗਿਆ, ਹਨਾ। ਕਿਤੇ ਕਿਤੇ ਤਾਂ ਜਮੀ ਕੱਖ ਨਹੀਂ ਹੈਗਾ। ਦੇਖੋ ਇੱਧਰ, ਇੱਧਰ ਦੇਖੋ, ਭਰੀਆਂ ਪਈਆਂ ਨੇ ਖਾਲੀਆਂ। ਬਾਬੇ ਠੀਕ ਆ ਸਾਰੀ ਮੱਕੀ 'ਚ, ਤੇ ਬਸ ਆਹ ਪਹੀ ਵਾਲਾ ਪਾਸਾ ਨਾ ਜਿਹੜਾ ਇੱਥੇ ਜੇ, ਇਹ ਚੀਜ਼ ਵਾਲੇ ਨੇਗੇ। ਆਹ ਦੇਖੋ, ਬਾਕੀ ਤਾਂ ਸਾਰੀ ਮੱਕੀ 'ਚ ਠੀਕ ਨੇਗੇ, ਤੇ ਆਹ ਪਹੀ ਵਾਲਾ ਪਾਸਾ ਬਾਹਲਾ ਜ਼ਿਆਦਾ ਪ੍ਰਭਾਵਿਤ ਹੋਇਆ ਹੋਇਆ। ਇਹਦਾ ਵੀ ਕਰ ਦਾਂਗੇ ਹੱਲ, ਟੈਨਸ਼ਨ ਨਾ ਲਓ ਜੀ। ਬਾਬਿਓ, ਸਪਰੇਅ ਦਾ ਕੰਮ ਹੈ ਨਾ ਆਪਣਾ ਪੂਰਾ ਜੋਰਾਂ ਸ਼ੋਰਾਂ ਤੇ ਚੱਲੀ ਜਾਂਦਾ, ਬਸ ਤਿੰਨ ਕੁ ਪੰਪ ਰਹਿ ਗਏ। ਉਧਰੋਂ ਤੁਹਾਨੂੰ ਪਤਾ ਦਿਨ ਵੀ ਛਿਪ ਗਿਆ ਜਮਾ। ਆਹ ਦਵਾਈ ਦੇਖ ਲਓ, ਇੱਕ ਤਾਂ ਲੋਟਸ ਵਰਤੀ ਆਪਾਂ ਨੇ, ਠੀਕ ਹੈ ਜੀ, 1 ਏਕੜ ਤੇ ਇੱਕ ਡੱਬਾ ਵਰਤਿਆ, ਤੇ ਇਹਦੇ ਨਾਲ ਪਾਈ ਆ ਐਟਰਾਜਨ ਆਪਾਂ ਨੇ। ਬਹੁਤ ਵਧੀਆ ਕੰਬੀਨੇਸ਼ਨ ਆ ਦੋਨਾਂ ਦਾ। ਤੁਸੀਂ ਐਂ ਦੇਖ ਲਓ ਵੀ ਜਿਹੜੇ ਬਰੀਕ ਪੱਤੀ ਵਾਲੇ ਬਰੀਕ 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 ਕੱਖ ਹੁੰਦੇ ਨੇ, ਮੋਥਾ ਮਾਥਾ ਐਨ ਝਾੜ ਦੂ ਬਈ। ਹਾਂ, ਐਨ ਬਸ ਆ ਆਪਣਾ ਸੱਤਵਾਂ ਪੰਪ ਆ ਇਹ ਆਪਣਾ। ਤੇ ਆਹ ਘੋਲ ਆਪਣੇ ਅੱਡ ਅੱਡ ਬਾਲਟੀ 'ਚ ਬਣਾਏ ਹੋਏ ਸੀਗੇ। ਜਦੋਂ ਪਾਉਣਾ ਹੁੰਦਾ ਦਵਾਈ, ਪਾਉਣੇ ਹੁੰਦੇ ਆ ਦਵਾਈ ਪੰਪ 'ਚ, ਹਿਲਾ ਲਿਆ ਕਰੋ ਇੱਕ ਦੋ ਵਾਰੀ ਸਮਾਰ ਕੇ, ਠੀਕ ਹੈ ਜੀ। ਕਈ ਵਾਰ ਦੁਬਾਰੇ ਓਕਣੀ ਜੰਮੀ ਰਹਿ ਜਾਂਦੀ ਥੱਲੇ, ਆਪਾਂ ਓਕਣੀ ਉੱਪਰੋਂ ਉੱਪਰੋਂ ਪਾ ਪਾ ਮੁੜੀ ਜਾਂਦੇ ਆ। ਆਹ ਦੇਖੋ ਕਿੰਨੀ ਥੱਲੇ ਬੈਠੀ ਪਈ ਆ, ਇਹ ਜ਼ਰੂਰੀ ਆ। ਥੋੜਾ ਜਿਹਾ ਲੇਟ ਹੋ ਗਏ ਸਪਰੇਅ ਕਰਨ ਲੱਗੇ, ਬਾਕੀ ਇਹ ਸਪਰੇਅ ਕੰਮ ਵੀ ਆਹੀ ਮੌਸਮ, ਆਹੀ ਟਾਈਮ 'ਚ ਵਧੀਆ ਕਰਦੀ ਆ।
ਤੇ ਬਸ ਆਪਣੇ ਦੋ ਕੁ ਪੰਪ ਰਹਿ ਗਏ, ਹੁਣ ਕਰ ਦਿੰਦੇ ਆ। ਵਿਹਲੇ ਹੀ ਆ ਆਪਾਂ, ਇਹੀ ਕੰਮ ਤੇ ਆ। ਕਿਹਦਾ ਇਹ? ਸਪਰੇਅ ਤਾਂ ਆਪਾਂ ਪਹਿਲਾਂ ਹੀ ਵਧੀਆ ਕੀਤੀ ਸੀ ਯਾਰ ਪੂਰੀ ਸਟੰਪ, ਹਨਾ?
ਹਾਂਜੀ।
ਪਰ ਯਾਰ ਪਤਾ ਨਹੀਂ ਕੀ ਗੱਲ ਆ, ਖਾਂ ਤਾਂ ਦਵਾਈ ਨੇ ਵਧੀਆ ਕੰਮ ਹੀ ਨਹੀਂ ਕੀਤਾ ਹੈਗਾ। ਕਿਤੇ ਕਿਤੇ ਵਧੀਆ ਨੇ, ਕਿਤੇ ਕਿਤੇ ਤਾਂ ਜਮਾਂ ਚੱਕੇ ਪਏ ਨੇ। ਕਿਤੇ ਕਿਤੇ ਆਹ ਦੇਖ ਲਾ ਕਿੰਨੀਆਂ ਧਲੀਆਂ ਖੜੀਆਂ ਨੇ, ਦੇਖ ਲਾ।
ਸਹੀ ਆ।
ਪਰ ਆਹ ਲੋਟਸ ਆ ਨਾ ਜਿਹੜੀ ਬਾਇਰ ਦੀ, ਇਹਦੇ ਨਾਲ ਐਟਰੀਜਨ ਪਾ ਲਵੇ, ਜਿਹੜੇ ਬਰੀਕ ਪੱਤੀ ਵਾਲੇ ਕੱਖ ਹੁੰਦੇ ਨੇ ਨਾ, ਐਂ ਫਿਊਜ਼ ਹੀ ਬਣਾ ਦਿੰਦੀ ਆ, ਐਂ ਝਾੜ ਦਿੰਦੀ ਉਹ ਵੀ।
ਹਾਂ ਹਾਂ। ਅੱਛਾ।
ਤਾਂ ਕਰਕੇ ਹੁਣ ਇਹ ਕਰੀ ਆ। ਉਹ ਗਾਹਾਂ ਵਾਲੇ ਕਿੱਲੇ 'ਚ ਭੋਰਾ ਵੀ ਕੱਖ ਨਹੀਂ ਹੈਗਾ ਕੋਈ ਇਹਦੇ ਨਾਲ। ਭੋਰਾ ਵੀ ਕੱਖ।
ਅੱਛਾ।
ਜਮਾਂ ਐਨ ਪੂਰਾ ਵਧੀਆ ਕੰਮ ਕਰਿਆ ਸਟੰਪ ਨੇ।
ਯਾਨੀ ਕਿ ਹੁਣ ਸਪਰੇਅ
ਤਾਂ ਉਹ ਧੁੱਪ 'ਚ ਕਰਤੀ ਸੀਗੀ, ਤਾਂ ਕਰਕੇ ਨਹੀਂ ਕਰਿਆ। ਜਦੋਂ ਉੱਥੇ ਕੀਤੀ ਆ, ਉਦੋਂ ਐ ਹਨੇਰਾ ਹੋ ਗਿਆ ਸੀ ਥੋੜਾ ਜਿਹਾ।
ਹਾਂ ਹਾਂ। ਅੱਛਾ।
ਖਨੀ ਤਾਂ ਉਹਦੇ ਕਰਕੇ ਫਰਕ ਪੈ ਗਿਆ ਕੋਈ। ਵੀ ਸ਼ਾਮ ਨੂੰ, ਜਮਾਂ ਸ਼ਾਮ ਨੂੰ ਕਰੇ ਕਹਿੰਦੇ ਇਹ ਤਾਂ ਦਵਾਈਆਂ।
ਅੱਛਾ।
ਕੱਖਾਂ ਵਾਲੀਆਂ ਜਿਹੜੀਆਂ ਕਰਨੀਆਂ ਨੇ।
ਯਾਨੀ ਕਿ ਹੁਣ ਆਪਣਾ ਸਪਰੇਅ ਦਾ ਨਿਬੜ ਗਿਆ ਇੱਥੇ ਹੁਣ?
ਹਾਂ, ਬਸ ਇੱਕ ਪੰਪ ਰਹਿ ਗਿਆ। ਵਿਹਲੇ ਆ।
ਠੀਕ ਆ। ਟਾਈਮ ਕਿੰਨਾ ਹੋ ਗਿਆ? 6:56 ਹੋ ਗਏ। ਬਸ ਯਾਨੀ ਕਿ 7:30 ਨੂੰ ਨਿਬੜ ਜੂ।
ਹਾਂ, ਆਹ ਦੇਖ ਕਣਕ ਇੱਧਰ 869।
ਫਿੱਟ ਹੈ। ਕਹਿੰਦੇ 20 ਦਿਨਾਂ ਦੀ ਖੇਡ ਆ, ਕਹਿੰਦਾ ਇੱਥੇ ਵੀ ਕਹਿੰਦੇ ਸਾਫ਼ ਕਰ ਦੇਣਾ ਹੈ।
ਬਾਬਿਓ, ਸਪਰੇਅ ਦਾ ਕੰਮ ਹੋ ਗਿਆ ਆਪਣਾ ਖਤਮ। ਆਪਾਂ ਮੱਕੀ ਤੇ ਸਪਰੇਅ ਕੀਤੀ ਆ। ਇੱਕ ਤਾਂ ਬਾਇਰ ਦੀ ਲੋਟਸ ਵਰਤੀ ਸੀ ਆਪਾਂ ਤੇ ਉਹਦੇ ਨਾਲ ਪਾਈ ਸੀ ਐਟਰੀਜਨ। ਇਹਨਾਂ ਦੋਨਾਂ ਦਵਾਈਆਂ ਦਾ ਕੰਬੀਨੇਸ਼ਨ ਬਹੁਤ ਵਧੀਆ। ਤੁਸੀਂ ਐਂ ਲਓ ਵੀ ਬਰੀਕ ਕੱਖਾਂ ਤੋਂ ਹੀ ਝਾੜ ਦਿੰਦੀਆਂ ਨੇ। ਇਹ ਸਪੈਸ਼ਲ ਮੱਕੀ ਵਾਸਤੇ ਨੇ ਦਵਾਈਆਂ, ਜਾਂ ਗੰਨੇ ਤੇ ਬਾਜਰੇ ਬੂਜਰੇ ਤੇ ਵਰਤੀਆਂ ਜਾਂਦੀਆਂ ਨੇ, ਠੀਕ ਹੈ ਜੀ। ਤੇ ਸਪੈਸ਼ਲ ਮੱਕੀ ਗੰਨੇ ਵਾਸਤੇ ਵਰਤੀਆਂ ਜਾਂਦੀਆਂ ਨੇ। ਤੇ ਹੁਣ ਆਪਾਂ ਚੱਲਦੇ ਹਾਂ ਘਰ ਨੂੰ। ਤੇ ਪਲੀਜ਼ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਸਾਡੀ ਵੀਡੀਓ ਨੂੰ, ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ, ਠੀਕ ਹੈ ਜੀ। ਜੇ ਤੁਸੀਂ ਥੋੜਾ ਸਾਥ ਦੇਵੋਗੇ ਤਾਂ ਫੇਰ ਹੀ ਗੱਲ ਬਣਨੀ ਆ, ਠੀਕ ਹੈ ਜੀ। ਤੇ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਬਸ, ਹਨਾ। ਤੇ ਮਿਲਦੇ ਹਾਂ ਕਿਸੇ ਅਗਲੀ ਵੀਡੀਓ 'ਚ, ਦਿਓ ਕਨਾ ਇਜਾਜ਼ਤ, ਧੰਨਵਾਦ ਜੀ।